ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇੱਕ ਪਰਿਵਾਰ 5 ਲੱਖ ਦੀਆਂ ਟਿਕਟਾਂ ਲੈ ਕੇ ਅੰਮ੍ਰਿਤਸਰ ਏਅਰਪੋਰਟ ਤੇ ਜਾਂਦਾ ਹੈ, ਪਰ ਉੱਥੇ ਹੰਗਾਮਾ ਹੋ ਜਾਂਦਾ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਵਿਸਥਾਰ ਦੇ ਨਾਲ ਜ਼ਰੂਰ ਦੱਸ ਦਿੰਦੇ ਹਾਂ। ਦਰਅਸਲ ਇੱਕ ਪਰਿਵਾਰ ਦੇ ਪੰਜ ਮੈਂਬਰ 5 ਲੱਖ ਰੁਪਏ ਦੀਆਂ ਟਿਕਟਾਂ ਲੈ ਕੇ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ ਤੇ ਜਦੋਂ ਏਅਰਪੋਰਟ ਤੇ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਏਅਰਪੋਰਟ ਦੇ ਅਧਿਕਾਰੀਆਂ ਦੇ ਨਾਲ, ਕਰਮਚਾਰੀਆਂ ਦੇ ਨਾਲ, ਯਾਨੀ ਕਿ ਏਅਰ ਇੰਡੀਆ ਦੇ ਕਰਮਚਾਰੀਆਂ ਦੇ ਨਾਲ ਉਹਨਾਂ ਦੀ ਬਹਿਸ ਹੋ ਜਾਂਦੀ ਹੈ ਤੇ ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਉਹਨਾਂ ਨੂੰ ਜਹਾਜ਼ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ। ਦਰਅਸਲ ਉਹਨਾਂ ਨੂੰ ਬੋਰਡਿੰਗ ਪਾਸ ਦੇ ਦਿੱਤਾ ਜਾਂਦਾ ਹੈ, ਅੱਗੇ ਵੀ ਜਾਣ ਦਿੱਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਜਹਾਜ਼ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਉਹਨਾਂ ਦੇ 5 ਲੱਖ ਰੁਪਏ ਨੇ ਜਿਹੜੇ ਮਿੱਟੀ ਬਣ ਜਾਂਦੇ ਨੇ, ਕੌਡੀਆਂ ਦੇ ਭਾਅ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਅਰਜ਼ ਕੀਤੀ ਹੈ ਕਿ ਏਅਰ ਇੰਡੀਆ ਦਾ ਜਿਹੜਾ ਸਟਾਫ ਹੈ, ਜਾਂ ਤਾਂ ਉਹਨਾਂ ਨੂੰ ਬਦਲਿਆ ਜਾਵੇ ਜਾਂ ਫਿਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਦਸਲੂਕੀ ਕਰ ਰਹੀ ਹੈ, ਚੰਗੇ ਤਰੀਕੇ ਦੇ ਨਾਲ ਜ਼ਰੂਰ ਸਮਝਾਇਆ ਜਾਵੇ। ਤਾਂ ਬਿਲਕੁਲ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ ਤੇ ਇੱਕ ਵਾਰ ਉਹਨਾਂ ਦਾ ਕਹਿਣਾ ਕੀ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਸ਼ੁਭਮ ਸ਼ਰਮਾ ਹੈ ਤੇ ਮੈਂ ਆਸਟ੍ਰੇਲੀਆ ਤੋਂ ਆਇਆ ਜੀ ਤੇ ਮੈਂ ਆਪਣੀ ਸਾਰੀ ਫੈਮਿਲੀ ਨਾਲ ਨਾ ਆਸਟ੍ਰੇਲੀਆ ਜਾ ਰਿਹਾ ਹਾਂ ਕੱਲ੍ਹ ਰਾਤ ਨੂੰ। ਮੇਰੀ 8:20 ਦੀ ਫਲਾਈਟ ਸੀਗੀ ਏਅਰ ਇੰਡੀਆ ਤੋਂ, ਜੋ ਕਿ ਮੇਰਾ ਕੱਲ੍ਹ ਜਦੋਂ ਮੈਂ ਜਾਣਾ ਇੱਥੋਂ ਰਾਹ 'ਚ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦੇ ਨਾਲ ਤੇ ਮੈਨੂੰ ਪਹੁੰਚਦੇ ਪਹੁੰਚਦੇ 7:10 ਵੱਜ ਗਏ। ਜਦੋਂ ਮੈਂ ਕਾਊਂਟਰ 'ਤੇ ਪਹੁੰਚਿਆ ਸਰ, ਤੇ ਮੇਰੇ ਅੱਗੇ ਜਿੱਥੇ ਚੈੱਕ ਇਨ ਕਾਊਂਟਰ ਸੀ, ਉਹਦੇ ਅੱਗੇ ਦੋ ਜਣੇ ਅੱਗੇ ਹੋਰ ਖਲੋਤੇ ਸੀ, ਉਹਨਾਂ ਨਾਲ ਡੀਲ ਕਰ ਰਹੇ ਸੀ ਉਹ। ਤੇ ਸਾਨੂੰ ਪੰਜ ਜਣਿਆਂ ਨੂੰ ਆਉਂਦਾ ਵੇਂਹਦੇ ਤੇ ਕਹਿੰਦੇ ਵੀ ਚਲੋ ਚਲੋ, ਤੁਸੀਂ ਤਾਂ ਬੜੇ ਲੇਟ ਹੋ ਗਏ, ਤੁਹਾਡਾ ਨਹੀਂ ਕਰ ਸਕਦੇ। ਤੇ ਅਸੀਂ ਰਿਕੁਐਸਟ ਕੀਤੀ ਵੀ ਪਲੀਜ਼, ਆਪਾਂ ਐਡੇ ਲੇਟ ਨਹੀਂ, ਤੁਸੀਂ ਇਹਨਾਂ ਦੀ ਤੇ ਕਰ ਹੀ ਦੇ ਜੇ। ਫਿਰ ਉਹ ਚੀਜ਼ ਮੰਨਣ ਤੇ ਉਹ ਰਾਜੀ ਹੋ ਗਏ ਸਾਡੇ ਨਾਲ। ਚਲੋ ਸਾਡਾ ਸਾਰਾ ਫਿਰ ਉਹਨਾਂ ਨੇ 5-10 ਮਿੰਟ ਸਿਰਫ ਇਹ ਚੀਜ਼ ਵੇਸਟ ਕਰਤੇ, ਆਪਣੀ ਆਈਡੀ ਦਿਖਾਓ। ਮੈਨੂੰ ਮੇਰੀ ਆਈਡੀ ਪੁੱਛਦੇ ਸੀ, ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਸੀ, ਪਾਸਪੋਰਟ ਇਹਨਾਂ ਦਾ ਫੜਦੇ ਸੀ ਤੇ ਵੀਜ਼ਾ ਕਿਸੇ ਹੋਰ ਦਾ ਪੁੱਛ ਲੈਂਦੇ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇੱਕ ਇੱਕ ਕਰਕੇ ਇੱਕ ਇੱਕ ਬੰਦੇ ਦਾ ਚੀਜ਼ ਪੁੱਛੋ। ਤੇ ਉਹ ਚੀਜ਼ ਕਰਕੇ ਸ਼ਾਇਦ ਉਹ ਥੋੜੇ ਹੋਰ ਖੱਪ ਗਏ ਨਾ ਅੰਦਰੋਂ ਵੀ ਸਾਨੂੰ ਕਿਉਂ ਟੋਕਣ ਦੇ ਆਏ। ਤੇ ਉਹ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਆਪਣੇ ਬੈਗ ਜਿਹੜੇ ਆ ਨਾ ਵੇਟ ਕਰਾਉਣ ਵਾਸਤੇ ਰੱਖ ਦਿਓ। ਅਸੀਂ ਆਪਣੇ ਸਾਰੇ ਬੈਗ ਵੇਟ ਕਰਾਉਣ ਵਾਸਤੇ ਰੱਖੇ। ਉਨੀ ਦੇਰ ਨੂੰ ਉਹਨੇ ਆ ਜਿਹੜੇ ਬੋਰਡਿੰਗ ਪਾਸ ਸਾਰਿਆਂ ਦੇ ਕੱਢ ਕੇ ਤੇ ਟੇਬਲ ਤੇ ਰੱਖਤੇ ਹੋਏ ਸੀ, ਤੇ ਜਿਹੜਾ ਮੇਰੇ ਇਕੱਲੇ ਦਾ ਬੋਰਡਿੰਗ ਪਾਸ ਉਹਨੇ ਆਪਣੇ ਕੋਲ ਰੱਖਿਆ ਸੀ, ਜਿੱਥੇ ਉਹਨੇ ਬੈਗਾਂ ਦੀਆਂ ਸਲਿੱਪਾਂ ਲਾਉਣੀਆਂ ਸੀ ਪਿੱਛੇ ਵੀ ਜਿਹੜੇ ਬੈਗਾਂ ਦੀ ਆਈਡੀ ਹੁੰਦੀ ਆ। ਤੇ ਵੇਟ ਕਰਕੇ ਕਹਿੰਦਾ 7 ਕਿਲੋ ਜ਼ਿਆਦਾ ਆ ਤੁਹਾਡਾ, ਤੁਹਾਨੂੰ 21,000 ਰੁਪਇਆ ਪੇ ਕਰਨਾ ਪੈਣਾ ਆ। ਤੇ ਅਸੀਂ ਕਿਹਾ ਹੋਰ ਕੋਈ ਆਪਸ਼ਨ? ਕਹਿੰਦੇ ਨਹੀਂ, ਹੋਰ ਕੋਈ ਆਪਸ਼ਨ ਨਹੀਂ ਹੈਗੀ। ਅਸੀਂ ਕਿਹਾ ਜੇ ਅਸੀਂ ਬੈਗ ਬਾਹਰ ਕਿਸੇ ਨੂੰ ਫੜਾ ਦਈਏ ਤੇ ਉਹ 'ਚੋਂ ਬੋਲਿਆ ਨਹੀਂ ਕੁਛ ਵੀ ਸਾਨੂੰ, ਹਨਾ। ਤੇ ਉਹਨੇ ਦੇਰ ਨੂੰ ਮੈਂ ਸਾਈਡ ਤੇ ਹੋ ਗਿਆ ਇੱਕ ਮਿੰਟ, ਮੈਂ ਕਿਹਾ ਮੈਂ ਕਿਸੇ ਨੂੰ ਫੋਨ ਲਾ ਲੈਣਾ, ਮੈਨੂੰ ਬੰਦੇ ਜਿਹੜੇ ਛੱਡਣ ਆਏ ਮੇਰੇ ਯਾਰ ਦੋਸਤ ਬਾਹਰ ਜਾਂ ਰਿਸ਼ਤੇਦਾਰ, ਤੇ ਉਹ ਮੈਂ ਕਿਹਾ ਮੇਰੇ ਕੋਲ ਬੈਗ ਲੈ ਜਾਣਗੇ ਆ ਕੇ। ਮੈਂ ਦੋ ਵਾਰੀ ਫੋਨ ਕੀਤਾ, ਪਹਿਲੀ ਵਾਰੀ ਚੁੱਕਿਆ ਨਹੀਂ, ਉਹ ਡਰਾਈਵ ਕਰਦਾ ਪਿਆ, ਦੂਜੀ ਵਾਰੀ ਫੋਨ ਚੁੱਕਿਆ ਉਹਨੇ, ਮੈਨੂੰ ਕਿਹਾ ਵਾਪਸ ਆ ਜਾ ਬਸ। ਮੇਰਾ ਇੰਨਾ ਕੀ ਵਾਰ ਲਾਇਆ। ਉਹਨੇ ਦੇਰ ਨੂੰ ਜਦੋਂ ਮੈਂ ਵਾਪਸ ਆਇਆ, ਇਹਨਾਂ ਨੂੰ ਕਹਿ ਚੁੱਕਿਆ ਸੀ ਬੰਦ ਕਰ ਦਿਓ, ਤੁਹਾਡੀ ਨਹੀਂ ਬੋਰਡਿੰਗ ਹੋ ਸਕਦੀ, ਤੁਸੀਂ ਬੰਦ ਕਰ ਦਿਓ। ਤੇ ਮੈਂ ਦਵਾ ਦਵ ਆਇਆ, ਮੈਂ ਜਦੋਂ ਵੇਖਿਆ ਵੀ ਉਹ ਮੰਨਣ ਨਹੀਂ ਦਿਆ ਬੰਦ ਕਰ ਦਿਓ, ਉੱਥੇ ਬੋਰਡਿੰਗ ਪਾਸ ਪਏ, ਮੈਂ ਫੜ ਲਏ ਆਪਣੇ ਬੋਰਡਿੰਗ ਪਾਸ, ਹਨਾ। ਜਦੋਂ ਉਹਨੇ ਵੇਖਿਆ ਮੈਂ ਬੋਰਡਿੰਗ ਪਾਸ ਫੜ ਲਿਆ, ਜਿਹੜਾ ਮੇਰੇ ਵਾਲਾ ਉਹਦੇ ਕੋਲ ਸੀਗਾ ਨਾ, ਉਹਨੇ ਉਸੇ ਟਾਈਮ ਫਾੜਤਾ।
ਤੇ ਜਿਹੜੀਆਂ ਉਹਨੇ ਸਲਿੱਪਾਂ ਲਾਈਆਂ ਬੈਗ ਤੇ, ਉਹ ਨਾਲ ਉਹ ਵੀ ਉਹਨੇ ਉਸੇ ਟਾਈਮ ਫਾੜਤੀਆਂ। ਤੇ ਜਿਹੜੀਆਂ ਉਹਨੇ ਬੈਗ ਦੇ ਨਾਲ ਅਟੈਚ ਕੀਤੀਆਂ ਸੀ ਨਾ ਸਲਿੱਪਾਂ ਜਿਹੜੀਆਂ ਅੰਦਰ ਜਾਣੀਆਂ ਸੀਗੀਆਂ, ਉਹਨੇ ਨਾਲ ਹੀ ਉਹ ਵੀ ਫਾੜਨੀਆਂ ਸ਼ੁਰੂ ਕਰਤੀਆਂ। ਤੇ ਇਹਨਾਂ ਨੂੰ ਕਹਿਣ ਲੱਗ ਪਿਆ ਵੀ ਤੁਹਾਡਾ ਨਹੀਂ ਹੁਣ ਹੋ ਸਕਦਾ, ਤੁਸੀਂ ਨਹੀਂ ਜਾ ਸਕਦੇ। ਅਸੀਂ ਕਿਹਾ ਵੀ ਅਸੀਂ 21,000 ਜਿਹੜਾ ਤੁਸੀਂ ਮੰਗ ਰਹੇ, ਅਸੀਂ ਉਹ ਵੀ ਦੇ ਦਿੰਨੇ ਆ ਉੱਤੇ, ਉਹਦੇ ਉੱਤੇ ਵੀ ਜੇ 5-10 ਮਿੰਟ ਅਸੀਂ ਤੁਹਾਨੂੰ ਲੇਟ ਕੀਤਾ, ਉਹਦੀ ਪੈਨਲਟੀ, ਉਹਦੇ ਉੱਤੇ ਪੈਨਲਟੀ ਵੀ ਦੇ ਦਿੰਨੇ ਆ ਤੁਹਾਨੂੰ, ਵੀ ਜੋ ਵੀ ਤੁਹਾਡਾ ਜੋ ਬਣਦਾ ਅਸੀਂ ਦੇ ਦਿੰਨੇ ਆ। ਅਸੀਂ ਸਾਡਾ ਸਿਡਨੀ ਪਹੁੰਚਣਾ ਬਹੁਤ ਜ਼ਰੂਰੀ ਆ, ਅਸੀਂ 4-5 ਲੱਖ ਰੁਪਏ ਦੀਆਂ ਟਿਕਟਾਂ ਖਰਚੀਆਂ ਆ। ਸੇਮ ਖੱਜਲ ਖੁਆਰੀ ਜੋ ਮੈਂ ਆਪਣਾ ਸਿਡਨੀ ਤੋਂ ਅੰਮ੍ਰਿਤਸਰ ਆਉਣਾ ਸੀ, ਉਦੋਂ ਵੀ ਦਿੱਲੀ ਇਹਨਾਂ ਦੀ ਫਲਾਈਟ ਲੇਟ ਹੋ ਗਈ ਸੀ, ਉਹਦੇ ਕਰਕੇ ਮੇਰੀ ਕਨੈਕਟਿੰਗ ਫਲਾਈਟ ਕੈਂਸਲ ਹੋਈ ਸੀ। ਉਹਦੇ ਕਰਕੇ ਮੈਂ 10 ਘੰਟੇ ਇੱਥੋਂ ਡਰਾਈਵ ਕਰਕੇ ਆਇਆ ਦਿੱਲੀ ਤੋਂ ਹਨਾ ਅੰਮ੍ਰਿਤਸਰ ਤੱਕ। ਉਦੋਂ ਵੀ ਤੁਸੀਂ ਖੱਜਲ ਕੀਤਾ, ਤੁਸੀਂ ਹੁਣ ਫੇਰ ਖੱਜਲ ਕਰ ਰਹੇ ਹੋ। ਅਸੀਂ ਪੰਜ ਜਣੇ ਆ, ਅਸੀਂ ਤਾਂ ਚਲੋ ਆਨੇ ਆ, ਇਹ ਵਿਚਾਰਿਆਂ ਦਾ ਪਹਿਲੀ ਵਾਰੀ ਜਾਣਾ ਸੀ ਇਹਨਾਂ ਨੇ ਹਨਾ। ਇਹ 70 ਸਾਲ ਦੇ, ਉਹਨਾਂ ਨੇ ਇੰਨੇ ਹੱਥ ਜੋੜ ਜੋੜ ਕੇ ਤਰਲੇ ਮਾਰੇ ਉਹਨਾਂ ਨੂੰ ਵੀ ਸਾਨੂੰ ਜਾਣ ਦਿਓ, ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ।
ਮੈਂ ਤੇ ਉਹਨਾਂ ਨੂੰ ਇੱਥੇ ਤੱਕ ਕਿਹਾ ਸੀ।
ਕਿ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ, ਵੀ ਸਾਨੂੰ ਇਦਾਂ ਨਾ ਕਰੋ, ਸਾਨੂੰ ਹਰਾਸ ਨਾ ਕਰੋ ਇਹ ਚੀਜ਼ ਤੇ, ਵੀ ਸਾਨੂੰ ਜਾਣ ਦਿਓ, ਤੁਹਾਨੂੰ ਤੁਸੀਂ ਕਰ ਸਕਦੇ ਜੇ, ਹਲੇ 45 50 ਮਿੰਟ ਪੂਰੇ ਪਏ ਆ ਪਿੱਛੇ ਫਲਾਈਟ ਉੱਡਣ ਚ ਹਨਾ ਜੀ। ਇਹ ਕੋਈ 7 20 25 30 ਦੀ ਗੱਲ ਹੋਣੀ ਆ ਜਦੋਂ ਇਹ ਸਾਰੀ ਗੱਲ ਹੋ ਰਹੀ ਵੀ ਹਲੇ 8:20 ਤੇ ਫਲਾਈਟ ਉੱਡਣੀ ਆ। ਤੇ ਜੋ ਇਹਨਾਂ ਦੀ ਬੋਰਡਿੰਗ ਪਾਸ ਵੀ ਕਹਿ ਰਿਹਾ ਵੀ 20 ਮਿੰਟ ਪਹਿਲਾਂ ਗੇਟ ਕਲੋਜ਼ ਹੁੰਦੇ ਆ, ਤੇ ਪਰ ਉਹਨਾਂ ਨੇ ਨਹੀਂ ਮੰਨਿਆ। ਆਪਾਂ ਪੂਰੇ 35 ਤੋਂ 40 ਮਿੰਟ ਜਦੋਂ ਤੱਕ 8:20 ਨਹੀਂ ਆਏ, ਉਹਨਾਂ ਦੇ ਪੂਰੇ ਤਰਲੇ ਮਾਰਦੇ ਰਹੇ ਆ ਵੀ ਭਾਜੀ ਤੁਸੀਂ 5 ਮਿੰਟ ਪਹਿਲਾਂ ਜਾਣ ਦਿਓ। ਉਹਨਾਂ ਨੇ ਨਹੀਂ ਜਾਣ ਦਿੱਤਾ। ਇੱਕ ਸਰਦਾਰ ਜੀ ਆਏ ਉੱਥੋਂ, ਉਹ ਪੂਰੀ ਲਿਸਟ ਲੈ ਕੇ ਆਏ ਤੇ ਉਹ 'ਚ ਉਹ ਕਹਿੰਦੇ ਵੀ ਆਹ ਪੰਜ ਜਣੇ ਹੈਗੇ, ਇਹਨਾਂ ਨੂੰ ਜਾਣ ਦੇਣਾ ਆ। ਤੇ ਜਿਹੜਾ ਉਹਨਾਂ ਦਾ ਮੈਨੇਜਰ ਸੀ ਸਮਰਜੀਤ ਸਰਕਾਰ, ਉਹ ਕਹਿੰਦੇ, ਕਹਿ ਤਾ ਨਹੀਂ, इनको नहीं जाने देंगे। ਤੇ ਮੈਂ ਕਿਹਾ ਭਾਈ ਤੁਸੀਂ ਕੈਸ਼ ਲੈ ਲਓ, ਤੁਸੀਂ ਅਕਾਊਂਟ 'ਚ ਟ੍ਰਾਂਸਫਰ ਕਰਾ ਲਓ ਪੈਸੇ, ਜਿੱਦਾਂ ਲੈਣੇ ਮੇਰੇ ਕੋਲ ਪੈਸੇ ਲੈ ਲਓ। अब नहीं हो पाएगा, काउंटर हमने कैश क्लोज कर दिया, अब जो मर्जी कर लो, जैसे मर्जी कर लो, अब नहीं हम जाने देंगे। ਤੇ ਮੈਂ ਜਿਹੜੇ ਨਾਲ ਦੇ ਸੀ, ਜਿਹੜੇ ਥੋੜੇ ਫਿਰ ਵੀ ਠੀਕ ਸੀਗੇ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਕਿਹਾ ਸ਼ਾਇਦ ਤੁਸੀਂ ਰਿਕੁਐਸਟ ਕਰ ਦਿਓ ਵੀ ਸ਼ਾਇਦ ਸਾਨੂੰ ਜਾਣ ਦੇਣ ਵੀ। ਤੇ ਉਹਨੇ ਉਹਨਾਂ ਨੂੰ ਘੂਰੀ ਜਿਹੀ ਵੱਟਤੀ ਤੇ ਉਹਨਾਂ ਨੇ ਵੀ ਸਾਨੂੰ ਕੋਈ ਅੱਗੋਂ ਇਦਾਂ ਦਾ ਰਿਸਪੌਂਸ ਨਹੀਂ ਦਿੱਤਾ। ਕਹਿੰਦੇ ਨਹੀਂ, ਸਰ ਨੇ ਬੋਲ ਦਿਆ, ਨਹੀਂ ਜਾ ਸਕੋਗੇ ਅਬ। ਤੇ ਮੈਂ ਉਹਨਾਂ ਨੂੰ ਫਿਰ ਵੀ ਕਿਹਾ, ਮੈਂ ਕਿਹਾ ਵੇਖੋ ਹਰ ਚੀਜ਼ 'ਚ ਕੋਈ ਨਾ ਕੋਈ ਹੱਲ ਹੁੰਦਾ ਆ, 5 ਮਿੰਟ ਵੀ ਅਸੀਂ ਤੁਹਾਨੂੰ ਲੇਟ ਕਰਨ ਨੂੰ ਕਹਿੰਦੇ, ਕਿੰਨੀ ਕੁ ਏਅਰਪੋਰਟ ਹੈਗਾ ਅੰਮ੍ਰਿਤਸਰ ਦਾ, ਸਿਰਫ ਤੁਸੀਂ ਚਾਰ ਪੌੜੀਆਂ ਉੱਪਰ ਚੜ੍ਹਦੇ ਤੇ ਤੁਹਾਡੇ ਗੇਟ ਆ ਜਾਂਦੇ ਆ, ਸਾਨੂੰ 10 ਮਿੰਟ ਵੀ ਨਹੀਂ ਲੱਗਣੇ ਜੇ ਤੁਸੀਂ ਹੁਣੇ ਜਾਣ ਦੋ ਨਾ, 20-25 ਮਿੰਟ ਪਏ ਆ। ਉਹ ਕਹਿੰਦੇ ਨਹੀਂ ਹੁਣ ਤੁਹਾਡਾ ਨਹੀਂ ਜਾ, ਤੁਸੀਂ ਨਹੀਂ ਜਾ ਸਕਦੇ। ਠੀਕ ਹੈ ਜੀ, ਚਲੋ ਜੀ ਅਸੀਂ ਉੱਥੇ 8:20 ਤੱਕ ਪੂਰਾ ਟਰਾਈ ਕੀਤਾ ਵੀ ਸ਼ਾਇਦ ਸਾਨੂੰ ਲਾਸਟ ਮਿੰਟ ਤੇ ਅਲਾਉ ਕਰ ਦੇਣ, ਜਾਣ ਦੇਣ, ਉਹਨਾਂ ਨੇ ਨਹੀਂ ਜਾਣ ਦਿੱਤਾ।